ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਲੋਕ ਸਭਾ ਇਲੈਕਸ਼ਨ 2024 ਦੇ ਪਹਿਲੇ ਗੇੜ ਦੇ ਜਿਹੜੀਆਂ ਚੋਣਾਂ ਨੇ, ਉਹ ਸ਼ੁਰੂ ਹੋ ਚੁੱਕੀਆਂ ਹੈ। ਆਖਰੀ ਗੇੜ ਦੇ ਜਿਹੜੀਆਂ ਚੋਣਾਂ ਹੋਣਗੀਆਂ, ਉਸ ਦੇ ਵਿੱਚ ਪੰਜਾਬ ਦਾ ਨੰਬਰ ਆਵੇਗਾ। ਪੰਜਾਬ ਦੇ ਲੋਕ ਆਪਣੇ ਨੇਤਾ ਨੂੰ ਚੁਣਨਗੇ। ਪਰ ਉਸ ਤੋਂ ਪਹਿਲਾਂ ਇੱਕ ਜਿਹੜੀ ਗੱਲ ਪੰਜਾਬ ਦੇ ਰਾਜਨੀਤਿਕ ਮਾਹੌਲ, ਸਮਾਜਿਕ ਮਾਹੌਲ ਦੇ ਬਦਲਾਅ ਨੂੰ ਲੈ ਕੇ ਹੋ ਰਹੀ ਹੈ, ਉਹ ਗੱਲ ਬੜੀ ਜ਼ਰੂਰੀ ਹੈ ਕਰਨੀ ਔਰ ਸਾਨੂੰ ਸੁਚੇਤ ਰਹਿਣਾ ਬਣਦਾ ਹੈ। ਅਸੀਂ ਪਤਾ ਕੀ ਕਰਦੇ ਹਾਂ? ਅਸੀਂ ਜਦੋਂ ਕਿਸੇ ਦੂਜੇ ਤੇ ਵਾਪਰਦੀ ਹੈ, ਅਸੀਂ ਬੋਲਦੇ ਨਹੀਂ, ਤੇ ਜਦੋਂ ਸਾਡੇ ਤੇ ਵਾਪਰਦੀ ਹੈ, ਅਸੀਂ ਫਿਰ ਚੀਕ ਚਿਹਾੜਾ ਪਾਉਂਦੇ ਹਾਂ ਕਿ ਦੂਸਰਾ ਵਿਅਕਤੀ ਕਿਉਂ ਨਹੀਂ ਬੋਲਦਾ ਸਾਡੇ ਲਈ। ਪੰਜਾਬ ਦੇ ਰਾਜਨੀਤਿਕ ਹਾਲਾਤ ਬੜੇ ਉਥਲ-ਪੁਥਲ ਹੋ ਰਹੇ ਨੇ। ਨੇਤਾ ਇੱਕ ਪਾਰਟੀ ਤੋਂ ਦੂਸਰੇ ਪਾਰਟੀ ਤੋਂ ਜਾ ਰਹੇ ਨੇ, ਇੱਕ ਦੂਜੇ ਦੇ ਕੱਟੜ ਵਿਰੋਧੀ ਕੱਟੜ ਮਿੱਤਰ ਬਣ ਰਹੇ ਨੇ। ਇਸ ਤੋਂ ਇਲਾਵਾ ਅਸੀਂ ਹੁਣ ਦੂਸਰੇ ਪਾਸੇ ਆਉਂਦੇ ਹਾਂ ਪੰਜਾਬ ਦੇ ਸਮਾਜਿਕ ਹਾਲ ਤੇ, ਉਹ ਬੜੇ ਚਿੰਤਾਜਨਕ ਬਣਦੇ ਜਾ ਰਹੇ ਨੇ। ਬੜੇ ਸਵਾਲ ਪੈਦਾ ਹੁੰਦੇ ਨੇ ਸਰਕਾਰ ਤੇ, ਪ੍ਰਸ਼ਾਸਨ ਤੇ। ਹੁਣ ਜਦੋਂ ਕੇਂਦਰੀ ਸੁਰੱਖਿਆ ਦੀ ਜਿਹੜੀ ਟੁਕੜੀਆਂ ਨੇ, ਉਹ ਵੀ ਪੰਜਾਬ ਦੇ ਵਿੱਚ ਨੇ, ਕੰਡਕਟ ਕੋਡ ਜਿਹੜਾ ਹੈ ਉਹ ਲਾਗੂ ਹੋ ਚੁੱਕਾ, ਫਿਰ ਵੀ ਪੰਜਾਬ ਦੇ ਵਿੱਚ ਮਾਹੌਲ ਹੈ ਉਹ ਬੜਾ ਖਰਾਬ ਹੋ ਰਿਹਾ। ਬੀਤੇ ਦਿਨ ਟਾਰਗੇਟ ਕਿਲਿੰਗਸ ਦਾ ਦੌਰ ਪੰਜਾਬ ਦੇ ਵਿੱਚ ਚੱਲਦਾ ਆ ਰਿਹਾ ਹੈ। ਕਦੀ ਅੰਮ੍ਰਿਤਸਰ ਦੇ ਵਿੱਚ, ਕਦੀ ਲੁਧਿਆਣਾ ਦੇ ਵਿੱਚ, ਮੰਦਰਾਂ ਦੇ ਵਿੱਚ ਬੇਅਦਬੀ ਦੀ ਘਟਨਾਵਾਂ ਹੋਈਆਂ, ਮੂਰਤੀਆਂ ਤੋੜੀਆਂ ਗਈਆਂ, ਸ਼ਿਵਲਿੰਗ ਨੂੰ ਖੰਡਿਤ ਕੀਤਾ ਗਿਆ। ਇਸ ਦੇ ਉੱਪਰ ਪੰਜਾਬੀ ਮੀਡੀਆ ਦਾ ਇੱਕ ਧੜਾ ਚੁੱਪ ਰਿਹਾ, ਕੋਈ ਮੁੱਦਾ ਗੱਲ ਨਹੀਂ ਹੋਇਆ, ਕੋਈ ਕੁਝ ਨਹੀਂ ਬੋਲਿਆ। ਫਿਰ ਬੀਤੇ ਦਿਨੀ ਨੰਗਲ ਦੇ ਵਿੱਚ ਵਿਕਾਸ ਬੱਗਾ, ਇੱਕ ਸਨਾਤਨੀ ਨੇਤਾ ਨੇ, ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ ਦਿਨ ਦਿਹਾੜੇ ਦੋ ਅਗਿਆਤ ਵਿਅਕਤੀਆਂ ਦੇ ਦੁਆਰਾ ਉਹਨਾਂ ਦੀ ਦੁਕਾਨ ਤੇ ਆ ਕੇ। ਹਾਲਾਂਕਿ ਜਿਹੜਾ ਵਿਕਾਸ ਬੱਗਾ ਸੀ, ਉਹਨਾਂ ਦੀ ਕੋਈ ਵੀ ਵਿਵਾਦਤ ਟਿੱਪਣੀ, ਬੋਲ ਜਾਂ ਕੋਈ ਕੇਸ ਦੇ ਨਾਲ ਉਹਨਾਂ ਦਾ ਕਦੀ ਨਾਮ ਨਹੀਂ ਜੁੜਿਆ, ਬਟ ਫਿਰ ਵੀ ਉਹਨਾਂ ਨੂੰ ਮਾਰ ਦਿੱਤਾ ਗਿਆ, ਕੋਈ ਨਹੀਂ ਬੋਲਿਆ। ਮੰਦਰਾਂ ਤੋਂ ਬਾਅਦ, ਸਨਾਤਨੀ ਨੇਤਾਵਾਂ ਦੀ ਹੱਤਿਆ ਤੋਂ ਬਾਅਦ ਇੱਕ ਜਿਹੜੀ ਹੋਰ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਜਿਹਨੇ ਸਾਨੂੰ ਚਿੰਤਾ 'ਚ ਪਾ ਦਿੱਤਾ, ਉਹ ਇਹ ਹੈ ਕਿ MUKERIAN ਦੇ ਵਿੱਚ ਸ੍ਰੀ GURU GRANTH SAHIB ਜੀ ਮਹਾਰਾਜ ਦੇ ਜਿਹੜੇ ਅੰਗ ਨੇ, ਉਹ ਕਿਸੇ ਵਿਅਕਤੀ ਨੇ ਬਲੇਡ ਦੇ ਨਾਲ ਪਾੜ ਦਿੱਤੇ।
2 ਦਿਨ ਤੱਕ ਗ੍ਰੰਥੀ ਨੇ ਕਿਸੇ ਨੂੰ ਦੱਸਿਆ ਨਹੀਂ, ਪਰ ਅੱਜ ਗੱਲ ਇਹ ਮੀਡੀਆ ਦੇ ਵਿੱਚ ਨਿਕਲ ਕੇ ਬਾਹਰ ਆਈ ਹੈ ਕਿ GURU GRANTH SAHIB ਜੀ ਦੇ ਕੁਝ ਅੰਗ ਨੇ ਉਹ ਬਲੇਡ ਦੇ ਨਾਲ ਫਾੜੇ ਗਏ ਨੇ। ਸੋਚਣ ਦੀ ਗੱਲ ਇਹ ਹੈ ਕਿ ਪੰਜਾਬ ਜਿਹੜਾ ਸਦੀਆਂ ਤੋਂ ਹਿੰਦੂ ਸਿੱਖ ਭਾਈਚਾਰਾ ਮਿਲ ਕੇ ਨਾਲ ਰਹਿ ਰਿਹਾ ਹੈ, ਉਹਦੇ ਉੱਪਰ ਇਹ ਪਾੜ ਪਾਉਣ ਦੀ ਕੋਸ਼ਿਸ਼ ਕੌਣ ਕਰ ਰਿਹਾ ਹੈ? ਕੌਣ ਹੈ ਜੋ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣਾ ਚਾਹੁੰਦਾ ਹੈ? ਸਾਨੂੰ ਅਜਿਹੀਆਂ ਤਾਕਤਾਂ ਤੋਂ, ਅਜਿਹੀਆਂ ਸ਼ਖਸੀਅਤਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ ਜਿਹੜੇ ਪੰਜਾਬ ਦੇ ਵਿੱਚ ਫਿਰਕੂ ਪਾੜ ਪਾਉਣਾ ਚਾਹੁੰਦੇ ਨੇ। ਇਸ ਦੇ ਨਾਲ ਹੀ ਸਵਾਲ ਸਾਨੂੰ ਸਭ ਨੂੰ ਮਿਲ ਕੇ ਉਠਾਉਣਾ ਚਾਹੀਦਾ ਹੈ। ਇਹਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਕ੍ਰਿਸਚੀਅਨ ਨਹੀਂ ਕਰਨਾ ਚਾਹੀਦਾ। ਸਭ ਨੂੰ ਉੱਠਣਾ ਚਾਹੀਦਾ ਹੈ, ਸਭ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਪੁੱਛਣਾ ਚਾਹੀਦਾ ਕਿ ਵਿਕਾਸ ਬੱਗਾ ਦੀ ਹੱਤਿਆ ਕਿਉਂ ਹੋਈ, ਕਿਸ ਨੇ ਉਹਨੂੰ ਮਾਰਿਆ? ਸ਼੍ਰੀ GURU GRANTH SAHIB ਜੀ ਮਹਾਰਾਜ ਦੇ ਜਿਹੜੇ ਪਵਿੱਤਰ ਅੰਗ ਨੇ, ਉਹ ਕਿਸੇ ਵਿਅਕਤੀ ਦੀ ਹਿੰਮਤ ਕਿਉਂ ਹੋ ਗਈ ਉਹ ਫਾੜ ਗਏ ਉਹ? ਸਰਕਾਰ ਕੀ ਚੁੱਪ ਬੈਠੀ ਹੈ? ਪੰਜਾਬ ਸਰਕਾਰ ਨੂੰ ਕੋਈ ਕੁਝ ਦਿਖਦਾ ਨਹੀਂ ਹੈ? ਤੁਹਾਡੀ ਸਰਕਾਰ ਮੂਹਰੇ, ਪ੍ਰਸ਼ਾਸਨ ਮੂਹਰੇ ਬੇਨਤੀ ਇਹੀ ਹੈ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਠੀਕ ਰੱਖੋ। ਪੰਜਾਬ ਬਹੁਤ ਲੰਬਾ ਸਮਾਂ ਫਿਰਕੂ ਦੰਗਿਆਂ ਦੀ ਅੱਗ ਦਾ ਸ਼ਿਕਾਰ ਰਹਿ ਚੁੱਕਿਆ ਹੈ। ਪੰਜਾਬ ਆਪਦਾ ਇੱਕ ਹਿੱਸਾ ਗਵਾ ਚੁੱਕਿਆ ਹੈ ਤੇ ਹੁਣ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਸ਼ਾਂਤ ਰਵੇ, ਆਪਾਂ ਸਭ ਨੂੰ ਮਿਲ ਕੇ ਇਹ ਆਵਾਜ਼ ਚੁੱਕਣੀ ਪਵੇਗੀ। ਲੁਧਿਆਣਾ, ਅੰਮ੍ਰਿਤਸਰ ਦੇ ਵਿੱਚ ਮੰਦਰਾਂ ਦੇ ਵਿੱਚ ਹੋਈਆਂ ਬੇਅਦਬੀਆਂ ਦੀ ਵੀ, ਵਿਕਾਸ ਬੱਗਾ ਦੀ ਹੱਤਿਆ ਦੀ ਵੀ ਤੇ ਸ਼੍ਰੀ GURU GRANTH SAHIB ਜੀ ਮਹਾਰਾਜ ਦੇ ਜਿਹੜੇ ਪਵਿੱਤਰ ਅੰਗ MUKERIAN ਦੇ ਪਿੰਡ ਪੋਠਾ ਵਿਖੇ ਫਾੜੇ ਗਏ ਨੇ, ਬਲੇਡ ਦੇ ਨਾਲ ਕੁਤਰੇ ਗਏ ਨੇ, ਉਹਨਾਂ ਦੀ ਵੀ ਆਵਾਜ਼ ਸਾਨੂੰ ਚੁੱਕਣੀ ਚਾਹੀਦੀ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਵੀ ਆਪਦੀ ਕੁੰਭਕਰਨੀ ਨੀਂਦ ਤੋਂ ਜਾਗੇਗਾ ਤੇ ਪੰਜਾਬ ਦੇ ਮਾਹੌਲ ਨੂੰ ਸੁਰੱਖਿਅਤ ਰਹੇਗਾ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।